ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਕਰਵਾਈਆਂ ਜਾ ਰਹੇ ਹਨ ਇਹ ਖੇਡ ਮੇਲੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਕਰਵਾਏ ਜਾ ਰਹੇ ਹਨ ਜੇਕਰ ਖੇਡ ਮੇਲੇ ਦੀ ਪ੍ਰਸ਼ਾਸਨ ਅਨੁਮਤੀ ਦੇ ਕੇ ਬਾਅਦ ਵਿੱਚ ਆਪ ਹੀ ਖੇਡ ਮੇਲੇ ਨੂੰ ਬੰਦ ਕਰਵਾ ਦੇਵੇ ਤਾਂ ਪੰਚਾਇਤ ਅਤੇ ਖੇਡ ਪ੍ਰੇਮੀਆਂ ਤੇ ਕੀ ਬੀਤੇਗੀ ਇਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਅਗੇ ਇੱਕ ਮਾਮਲਾ ਨਾਬਾ ਬਲਾਕ ਦੇ ਪਿੰਡ ਰਾਈਮਲ ਮਾਦਰੀ ਤੋਂ ਸਾਹਮਣੇ ਆਇਆ ਹੈ ਜਿੱਥੇ ਪਿੰਡ ਦੇ ਸਰਪੰਚ ਨੇ ਖੇਡ ਕਬੱਡੀ ਮੇਲੇ ਦੇ ਪ੍ਰਧਾਨ ਦੇ ਵੱਲੋਂ ਮਾਰਕਮੈਂਟ ਦੇ ਚੇਅਰਮੈਨ ਤੇ આરોਪ ਲਗਾਏ ਗਏ ਹਨ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਦਾ ਗਿਆ ਜਦੋਂ ਸਾਡੇ ਕੋਲ ਐਗੀਮ ਸਾਹਿਬ ਡੀਐਸਪੀ ਦੇ ਖੁਦ ਐਸਐਚਓ ਲੋ ਯਾ ਦਿੱਤੀ ਗਈ ਸੀ ਜਿਸ ਦੇ ਰੋਜ਼ ਦੇ ਜੋ ਪਿੰਡ ਦੀ ਪੰਚਾਇਤ ਦੇ ਖੇਡ ਪ੍ਰੇਮੀ ਲੋਕ ਪਟਿਆਲਾ ਪਾਸੋਂ ਰੋਡ ਚੱਕਾ ਜਾਮਗਾ ਕੇ ਰੋਸ ਪ੍ਰਸੰਕ ਕੀਤਾ ਗਿਆ ਤਾਂ ਦਾ ਜੀ ਕਿ ਇਸ ਮੇਲੇ ਵਿੱਚ ਪੰਜਾਬ ਦੇ ਕੋਨੇ-ਕੋਣ ਤੋਂ ਇਲਾਵਾ ਹਰਿਆਣਾ ਤੋਂ ਵੀ ਕਬੱਡੀ ਦੇ ਖਿਡਾਰੀ ਪਹੁੰਚੇ ਸਨ ਪਰ ਜਦੋਂ ਖੇਡ ਪ੍ਰਬੰਧਕ ਅਤੇ ਪਿੰਡ ਦੀ ਪੰਚਾਇਤ ਨੇ ਕਬੱਡੀ ਮੈਚ ਸ਼ੁਰੂ ਕਰਨ ਦੀ ਤਿਆਰੀ ਕੀਤੀ ਤਾਂ ਪੁਲਿਸ ਵੱਲੋਂ ਮੌਕੇ 'ਤੇ ਕਬੱਡੀ ਖੇਡ ਰੁਕਾ ਦਿੱਤਾ ਗਿਆ ਤੇ ਕਿਹਾ ਗਿਆ ਕਿ ਲੜਾਈ ਹੋਣ ਦਾ ਡਰ ਹੈ ਜਦੋਂ ਕਿ ਗਰਾਊਂਡ ਦੇ ਵਿੱਚ ਕੋਈ ਵੀ ਲੜਾਈ ਵਾਲਾ ਵਿਅਕਤੀ ਮੌਜੂਦ ਨਹੀਂ ਦਿਖ ਰਿਹਾ ਸੀ ਇਸ ਮੌਕੇ ਦੇ ਦੇ ਪ੍ਰਧਾਨ ਜਸਪ੍ਰੀ ਦੱਸਿਆ ਕਿ ਅਸੀਂ ਵੀ ਲੰਬੇ ਸਮੇਂ ਤੋਂ ਕਵਰਟੀ ਟੂਰਨਾਮੈਂਟ ਕਰਾਉਂਦੇ ਆ ਰਹੇ ਹਾਂ ਅਸੀਂ ਐਡੀਨ ਸਾਹਿਬ ਡੀਐਸਪੀ ਸਾਹਿਬ ਅਤੇ ਐਸਐਚਓ ਤੋਂ ਪਹਿਲਾਂ ਮਨਜ਼ੂਰੀ ਲਈ ਸੀ ਤੇ ਮਾਲਿਓ ਕੋਰਟ ਵਿੱਚ ਵੀ ਮਨਜ਼ੂਰੀ ਲੈ ਕੇ ਹੀ ਇਹ ਟੂਰਨਾਮੈਂਟ ਕਰਵਾ ਰਹੇ ਸੀ ਪਰ ਜਦੋਂ ਅਸੀਂ ਟੂਰਨਾਮੈਂਟ ਸ਼ੁਰੂ ਕਰਵਾਇਆ ਤਾਂ ਐਸਐਚਓ ਨੇ ਆ ਕੇ ਸਾਡਾ ਟੂਰਨਾਮੈਂਟ ਹੀ ਰੋਕ ਦਿੱਤਾ ਅਤੇ ਇਹ ਤੇਰਮੰਦੀ ਸ਼ਹਿਰ ਤੇ ਸਾਰਾ ਕੁਝ ਹੋ ਰਿਹਾ ਹੈ ਇਸ ਮੌਕੇ ਦੇ ਪਿੰਡ ਦੇ ਸਰਪੰਚ ਅਤੇ ਕਲੱਬ ਦੇ ਹੋਰ ਪ੍ਰਧਾਨਾਂ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਤੇਰਮੰਦੀ ਨੂੰ ਲੈ ਕੇ ਸਰ ਇੱਕ ਤਾਂ ਜੀ ਹੁਣ ਸਾਡੇ ਜਿਹੜਾ ਪਾਸਾ ਉਠਾਣਾ ਉਹ ਤਾਂ ਮੇਰੇ ਲੱਗਾ ਧ ਸੇਜੋ ਸਾਹਿਬ ਇੰਨੇ ਕਿ ਮਜਬੂਰ ਨੇ ਜੀ ਉਹਨਾਂ ਨੂੰ ਆਪ ਦੀ ਨਾਤਾ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ ਸਾਡੇ ਲਈ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ 508 ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਰੱਬ ਲੋ ਤੁਹਾਡਾ ਟੂਰਨਾਮੈਂਟ ਕਰਾਓ ਤੁਸੀਂ ਆਪਣਾ ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ 15 16 17 ਦਾ ਪਰ 508 ਨੇ ਆ ਕੇ ਆਈ ਦੀਆਂ ਸਾਹਿਬ ਵੱਲੋਂ ਪਰਮਿਸ਼ਨ ਆ ਥਾਣੇ ਨੂੰ ਆ ਗਈ ਸੀਗੀ ਇਹਨਾਂ ਨੇ ਸਾਨੂੰ ਅਲੋਕ ਹਫ਼ਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰੋ ਸਵੇਰੇ ਪਾਸੋਂ ਥਾਣੇ ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਸਟਾਰਟ ਕੀਤਾ। ਕਰਨ ਤੋਂ ਬਾਅਦ ਸਰ ਘੱਟ ਟਾਈਮ ਘੱਟ ਸੀਗਾ ਵੱਧ ਖਰਚਾ ਦੇਖੀ ਅਸੀਂ ਤਿਆਰੀਆਂ ਕਰਾਈਆਂ ਨੇ ਜਿਹਨੂੰ 5 ਦਿਨਾਂ ਤੋਂ ਨੂੰ 10000 ਦਿੱਤਾ ਮੌਕੇ। 9 ਵਜੇ ਸਟਾਰਟ ਕਰਿਆ ਸੀਗਾ 12 ਵਜੇ ਨੂੰ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ ਜਦੋਂ ਖੇਡਾਂ ਸਟਾਰਟ ਕਰਨੀਆਂ ਸੀ ਬੱਚੇ ਸਾਰੇ ਤਿਆਰ ਬਰ ਸੀਗੇ। ਐਸਐਚਓ ਸਾਹਿਬ ਨੇ ਕਾਲ ਲਈ ਜੀ ਤੁਹਾਨੂੰ ਪ੍ਰਸ਼ਾਸਨ ਨੇ ਰੋਕ ਤਾਂ ਕਹਿੰਦੇ ਐਸਐਚਓ ਸਾਹਿਬ ਆਉਣਗੇ। ਪਟਿਆਲੇ ਤੋਂ ਆਉਣਾ ਸੀਗਾ ਜੀ 2.5 ਘੰਟੇ ਹੋ ਗਏ ਅਜੇ ਤੱਕ ਕੋ ਨਹੀਂ ਆਇਆ। ਤਾਂ看 ਪਰ ਐਸਐਚਓ ਸਾਹਿਬ ਦੇ ਕਹਿਣ ਤੇ ਲਾਈਆਂ ਸੀਗੀਆਂ ਤਾਂ ਸਾਡਾ ਤਾਂ ਖੇਡ ਹੋ ਗਿਆ ਉੱਠੇ ਚੜ ਕੇ ਪੌੜੀ ਚੱਕਤੀ ਪਹਿਲੇ ਚੜਾਤਾ ਫੇ ਪੌੜੀ ਚੱਕਤੀ ਜੀ ਹੁਣ ਕਹਿੰਦੇ ਗੇਡਾ ਰੋਕਨ ਮੈਂ ਲਿਖਤੀ ਚ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ ਰਾਤ ਨੂੰ ਸਰ ਉਰੇ ਫੁੱਲਰ ਬਾਜੀ ਕਰੀਆ ਟੈਂਟ ਪੱਟ ਕੇ ਲੈ ਟੈਂਟ ਪੱਟ ਕੇ ਹੀ ਲੈ ਗਏ ਜੀ ਉਰੋਂ ਸਾਡਾ ਮੈਂ ਸ਼ਾਮ ਜੀ ਨੂੰ ਉਹਦਾ ਟੈਂਟ ਲਵਾਇਆ ਸੀਗਾ ਰਾਤ ਨੂੰ ਆ ਕੇ 8-10 ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦਰੂ ਪੀਤੀ ਵੀ ਆਲੇ ਟੈਂਟੇ ਪੱਟ ਕੇ ਲੇਕੀ ਛੱਡਾ ਇਹਦਾ ਹੁਣ ਮਿਲ ਲਾਦੇ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ ਪੰਚਾਇਤ ਆ ਮੌਜੂਦਾ ਸਰਪੰਚ ਆ ਪੰਚਾਇਤ ਮੇਰੇ ਨਾਲ ਆ ਕੱਲ ਨੂੰ 20 ਕਿੱਲੇ ਅਸੀਂ ਬੋਲੀ ਕਰਾਉਣੀ ਆ ਸ਼ਾਮ ਲਾੜਦੀ ਐ ਤਾਂ ਕੱਲ ਨੂੰ ਉਹ ਵੀ ਦੱਬ ਲੈਣਗੇ ਆ ਕੇ ਇਹਦਾ ਜਾਂਦਾ ਸਾਨੂੰ ਇਹ ਕਹਿ ਦੇਣਾ ਸੀ ਉਹ ਸਰਪੰਚੀ ਦੇ ਦੇਣੇ ਇਹਨਾਂ ਨੂੰ ਸਾਡੇ ਨੂੰ ਮੂਰੇ ਪੱਲਾ ਅੱਡ ਲੈਣ ਵੀ ਸਾਤ ਤੂੰ ਤੁਸੀਂ ਸਰਪੰਚੀ ਜੜੀ ਨਹੀਂ ਜਾਂਦੀ ਮੈਂ ਪੱਲੇ ਪਾ ਦਿੰਦਾ ਇਹਨਾਂ ਦੇ ਲੈ ਲੈਣਾ ਪਰ ਆਤਾ ਕੋਈ ਗੱਲ ਨਹੀਂ ਹੋਈਗੀ ਖੇਡਾਂ ਰੋਕਣੇ ਨੇ ਜੇ ਕੋਈ ਨਿੱਜੀ ਹੈਗੀ ਟੱਕਰ ਮਾਰਨੇ ਮੇਰੇ 'ਚ ਜਨਰਤ ਮੈਂ ਇੱਥੇ ਹੀ ਰਹਿਣਾ ਮੇਰੇ ਨਾਲ ਉਹ ਕਰਨ ਆ ਬਠਿੰਡਾ ਕਪੂਰਥਲਾ ਪਤਾ ਨਹੀਂ 12 12 14 14 ਸਵਾਲ ਦੇ ਜਵਾਬ ਨੇ ਬੱਚਾਂ 'ਚ ਜੜ ਕੇ ਆਏ ਨੇ ਇਹ ਇਹ ਕਿਵੇਂ ਜਾਣਗੇ ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖਾ ਬੱਚਿਆਂ ਦਾ ਇਹ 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 ਹੁਣ ਇਹੀ ਨਹੀਂ ਵਿਚਾਰੇ ਹੋ ਰਹੇ ਇੰਨਾ ਜ਼ਿਆਦਾ ਹੋ ਘਰ ਹੁਣ ਵੀ ਪੁੱਛ ਰਹੇ ਨੇ ਅੰਕਲ ਸਟਾਰਟ ਹੋਊਗਾ ਅੰਕਲ ਸਟਾਰਟ ਹੋਊਗਾ ਇਹਨਾਂ ਦੀਆਂ ਭਾਵਨਾਵਾਂ ਜਦ ਤੱਕ ਰੋਡ ਬੰਦ ਰੱਖੋਗੇ ਫਿਰ ਬੰਦ ਸਰ ਅੱਧਾ ਘੰਟਾ ਵੇਟ ਕਰ ਰਿਹਾ ਮੈਂ ਟੂਰਨਾਮੈਂਟ ਸਟਾਰਟ ਕਰ ਰਿਹਾ ਸਾਨੂੰ ਰੋਕਣਗੇ ਹੋ ਸਕਦਾ ਵੀ ਸਾਨੂੰ ਜੇਲ੍ਹ ਵੀ ਲੈ ਕੇ ਜਾਣ ਪਰ ਮੇਰੇ ਜਿਹੜੇ ਮੇਰਾ ਨਕਰ ਮੇਰਾ ਪਿੰਡ ਮੇਰੇ ਨਾਲ ਆ ਉਸ ਤੋਂ ਬਾਅਦ ਤੇ ਅਸੀਂ ਕਾਲ ਕਰਤੀ ਮੈਂ ਬਾਸੋਂ ਬੱਸ ਸਟੈਂਡ ਮੇਨ ਜਿਹੜਾ ਛੋਟਾ ਯੰਤਰ ਮੰਤਰ ਕਹਿੰਦੇ ਨੇ ਉਹ ਰੋਡ ਅਸੀਂ ਬਾਸੋਂ ਅਮਲੋ ਨਾਪਾ ਸਰੰਦ ਬਾਸੋਂ ਮੇਨ ਚੌਂਕ ਚ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਮੇਰਾ ਨਾਮ ਜਸਪ੍ਰੀਤਾ ਮੈਂ ਕਲੱਬ ਦਾ ਪ੍ਰਧਾਨ ਹਾਂ ਕੀ ਕਾਰਨ ਆ ਜਿਹੜਾ ਹੈਗਾ ਟੂਰਨਾਮੈਂਟ ਬੰਦ ਹੋਇਆ ਇਹ ਕਾਰਨ ਸਾਡੇ ਇੱਥੇ ਇੱਕ ਚੇਅਰਮੈਨ ਆ ਜੀ ਮਾਰਕੀਟ ਕਮੇਟੀ ਦਾ ਦੀਪਾ ਰਾਮ ਗੜ ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ ਉਹ ਕਹਿੰਦੇ ਵੀ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਣ ਦੇਣਾ ਟੂਰਨਾਮੈਂਟ ਬੰਦ ਕਰਵਾਓ ਜਿਵੇਂ ਮਰਜ਼ੀ ਕਰਵਾਓ ਜੀ ਕਾਰਨ ਕਾਰਨ ਵੱਸ ਵੀ ਇਹ ਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦੋ ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾ ਤੋਰੋ ਇਹ ਹੀ ਕਾਰਨ ਆ ਜੀ ਹੁਣ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ ਕੋਈ ਵੀ ਆ ਕੇ ਨਾ ਚ ਹਿੱਸਾ ਲੈ ਸਕਦਾ ਹੈ ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦੋ ਵੀ ਇਹਨਾਂ ਨੂੰ ਖੇਡਾਂ ਬਲਣਾ ਤੋਰੋ ਕਿੱਥੋਂ ਕਿੱਥੋਂ ਆਈ ਨੇ ਟੀਮਾਂ ਜਿਹੜੀ ਹੈਗੀ ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ ਕਪੂਰਥਲਾ ਮੋਗਾ ਲੁਧਿਆਣਾ ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਇਹ ਬੱਚਿਆਂ ਨੂੰ ਖੇਡਾਂ ਨਾਲ ਜੋੜੋ ਪੰਜਾਬ ਨੂੰ ਖੁਸ਼ਹਾਲ ਬਣਾਓ ਦੂਜੇ ਪਾਸੇ ਏਡਾਂ ਬੰਦ ਕਰਵਾ ਰਿਹਾ ਜੀ ਏ ਹੁਣ ਗੱਲ ਕਿੱਦ ਨੂੰ ਜਾਂਦੀ ਆ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ ਜੇ ਇੱਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਬਾਹਰ ਸੋ ਜਾਵਾਂਗੇ ਤੁਸੀਂ ਤਰਨਾ ਇੱਥੇ ਲਾਇਆ ਹੋਇਆ ਫਿਰ ਤਾਂ ਹੀ ਲਾਇਆ ਤਾ ਮੈਂ ਤਰਨਾ ਲਾਉਣ ਦਾ ਕਾਰਨ ਇਹ ਹੀ ਆ ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ ਖਨਾਪਾ ਕੋਰਟ ਦੀ ਸਟੇ ਐਸ ਡੀ ਐਮ ਮੈਡਮ ਦੀ ਪਰਮਿਸ਼ਨ ਸਾਰਾ ਜਿਹੜਾ ਵੀ ਹੋਇਆ ਸਾਨੂੰ ਐਸ ਐਚਓ ਬਾਹਰ ਸੋਨੇ ਕਰ ਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕੱਲੂ ਸਟਾਰਟ ਕਰਵਾਓ ਹੁਣ ਮੌਕੇ ਤੇ ਆ ਕੇ ਜਦੋਂ ਸੀ ਸਾਰੀਆਂ ਤਿਆਰੀਆਂ ਕਰਤੀਆਂ ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ ਸਾਡਾ ਸਾਰਾ ਖਰਚਾ ਹੋਇਆ ਵਾ ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਬਨੇ ਵੀ ਬਹੁਤ ਨੁਕਸਾਨ ਹੋ ਗਿਆ ਜੀ ਫਸਟ ਨਾ 1.5 ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ 1.5 ਉੱਪਰ ਲਈ 5141 ਹਜ਼ਾਰ ਇਕਨਾਮਾ ਜੀ ਆਪਣਾ ਮਨਦੀਪ ਸਿੰਘ ਜੀ ਕਿੱਥੋਂ ਆਏ ਤੁਸੀਂ ਗੱਡੇ ਪਟੰਡੇ ਤੋਂ ਜੀ ਕੀ ਖੇਡਦੇ ਤੁਸੀਂ ਕਬੱਡੀ ਜੀ ਕੀ ਕਾਰਨ ਕਿ ਹੋਇਆ ਕੀ ਇੱਥੇ ਐਸੋਚੋ ਨਹੀਂ ਖੇਡਣ ਹੁੰਦਾ ਜੀ ਪਤਾ ਨਹੀਂ ਕੀ ਗੱਲ ਜੀ ਰਾਤ ਫਾਇਰਿੰਗ ਪੂਰੀ ਹੋ ਗਈ ਜੀ ਇੱਥੇ ਜੀ ਹਾਂ ਸਾਨੂੰ ਨਹੀਂ ਪਤਾ ਇਹ ਗੱਲ ਦਾ ਜੀ ਅਸੀਂ ਤਾਂ 15-1500 ਖਰਚਾ ਕਰਕੇ ਐਡੀਟੀ ਦੂਰੋ ਜੀ ਨੌ ਜਣੇ ਮੇਰੇ ਨਾਲ 10 ਜਣੇ ਨਾਲ ਆਇਆ ਜੀ ਅਸੀਂ ਹੁਣ ਕਿੱਥੋਂ ਦੇਵਾਂ ਖਰਚਾ ਜੀ ਕਿਹੜਾ ਬਲੇ ਤਗੜੇ ਘਰ ਹੁੰਦੇ ਕਬੱਡੀ ਦਾ ਕੋਈ ਤਗੜਾ ਘਰ ਹੁੰਦਾ ਜੀ ਕੋਈ ਕਿਦੋਂ ਮੰਗ ਕਹਿੰਦਾ ਕੋਈ ਕਿਦੋਂ ਮੰਗ ਕਹਿੰਦਾ 100-100 ਰੁਪਏ ਇਕੱਠਾ ਕਰਕੇ ਜਵਾਗ ਪਾ ਲੈ ਹੁੰਦੇ ਜੀ ਤੁਸੀਂ ਕਿਵੇਂ ਆਏ ਇੱਥੇ ਮਤਲਬ ਪੋਸਟਰ ਪਾਇਆ ਤੇ ਕੀ ਸੀ ਬਾਈ ਪੋਸਟਰ ਪਾਉਂਦੇ ਆਰੇ ਸਰ ਮੈਚ ਗੇਟ ਦਾ ਪਿਛਲੇ ਸ ਚਾਰੇ ਮੈਚ ਜਿੱਤੇ ਸੀ 52 ਕਿਲੋ ਦਾ ਸੈਮੀ ਮੈਚ ਆ ਰਹੇ ਸੀਗੇ ਕਾਰਨ ਕੀ ਆ ਕਿਉਂ ਨਹੀਂ ਖੇਡ ਦਿੰਦੇ ਬਾਈ ਐਸ ਐਚ ਐਸ ਐਚ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਆ ਸਾਨੂੰ ਮੈਚ ਹੁਣ ਕੈਨਸਲ ਕਰ ਰਿਆ ਤੇ ਆਉਣੇ ਬਈ ਯਾਰ ਤੇ ਆ ਖੇਡਣ ਆਉਣੇ ਆ ਯਾਰ ਹੁਣ ਨਸ਼ਾ ਪਤਾ ਕਰੀ ਜਾਂਦੇ ਜਵਾਕ ਨੂੰ ਵੀ ਬੈਠੇ ਬਹਿਲੇ ਹੁਣ ਜਵਾਕਾਂ ਨੂੰ ਲੈ ਕੇ ਆਣੋ ਚੰਗੇ ਕੰਮ ਯਾਰ ਖੇਡਣਾ ਹੁਣ ਟੂਰਨਾਮੈਂਟ ਟੂਰਨਾਮੈਂਟ ਕੈਨਸਲ ਕਰਾਉਂਦੇ ਬਈ ਯਾਰ ਬਾਈ ਅਮਸ਼ੂਨਾ ਮਜੀ ਸਲੇਮ ਪਰ ਬੰਦਤਾ ਕਰਪੂਤਲਾ ਤੋਂ ਆਏ ਰਾਤ ਦੇ ਜਿੱਥੇ ਮੈਚ ਨਿਕਰਾ ਰਹੇ ਜੀ ਸਾਨੂੰ ਕਰਾ ਦਿੱਤਾ ਜਾਵੇ ਜੀ ਜਾਣਦਾ ਉਹਨੇ ਮੈਚ ਕਰਾਓ ਜੀ ਕੀ ਖੇਡਦੇ ਹੋ ਤੁਸੀਂ ਕਬੱਡੀ ਸਰਕਾਰੀ ਜੰਦਰੀ ਟੀਮ ਆ ਜੀ ਸਾਨੂੰ ਐਂਟਰੀ ਕਰਕੇ ਸਾਡਾ ਮੈਚ ਕਰਾਓ ਜੀ ਕਪੂਰਤਲੇ ਤੋਂ ਆਏ ਜੀ ਰਾਤ ਦੇ ਅੱਛਾ ਕਿੰਨਾ ਕਰਾਇਆ ਲਾ ਕੇ ਆ ਤੁਸੀਂ ਜੀ ਸਾਡਾ 800 ਕਰਾਇਆ ਲੱਗਿਆ ਹੈ ਕੀ ਮੈਟਰ ਸੀਗਾ ਜਿਹੜਾ ਰੋਡ ਜਾਮ ਕੀਤਾ ਗਿਆ ਸੀ ਜੀ ਜੀ ਰੋਡ ਜਾਮ ਰੋਡ ਤਾਂ ਖੁੱਲਾ ਹੀ ਹੈ ਜੀ ਬਰੇਨ ਦਾ ਆਪ ਚ ਖੇਡਾਂ ਦਾ ਕਿਹੜਾ ਹੋਵੇ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ ਠੀਕ ਹੈ ਠੀਕ ਹੈ ਸਾਫਾ ਸਾਡੇ ਮੌਜੂਦਾ ਪੰਚਾਇਤਾ ਅਧਿਕਾਰ ਜਿਹੜਾ ਰੂਪ ਲਾਇਏ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਛਾਹ ਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੇ ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਫਿਰ ਕਿਉਂ ਰਿਗਾਰਡਿੰਗ ਜੀ ਇਹਨਾਂ ਦੀ ਇਹਨਾਂ ਦੀ ਆਪਣਾ ਪਰਮਿਸ਼ਨ ਜੀ ਪਹਿਲਾਂ ਰਿਗਾਰਡਿੰਗ ਇਹਦਾ ਪਹਿਲਾਂ ਪਰਮਿਸ਼ਨ ਲਈ ਹੋਈ ਹੈ ਪਾਰਟੀ ਨੇ ਜਿਹੜੀ ਆ ਸਪੰਜ ਪਾਰਟੀ ਆ ਹੁਣ ਫਿਲਹਾਲ ਸੋਨ ਲੜਾਈ ਦਾ ਖਾਤਾ ਕਰਕੇ ਅਸੀਂ ਪਰਮਿਸ਼ਨ ਕੈਨਸਲ ਜੀ ਦੋਵਾਂ ਪਾਰਟੀਆਂ ਦਾ ਖਾਤਾ ਜ਼ਾਹਿਰ ਕਰਦੇ ਹੋਏ ਦੇ ਆ ਵੀ ਪਰਮਿਸ਼ਨ ਐਫਰ ਕਰਨ ਦੀ ਸਪਾਸ ਹੋ ਜਾਂਦਾ ਨਹੀਂ ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ ਕਿਵੇਂ ਲੜਾਈ ਹੋਈ ਜਦੋਂ ਤੁਸੀਂ ਹੈਗੇ ਨਹੀਂ ਆ ਵੀ ਖੜੇ ਆ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਦਾ ਪ੍ਰੀਵੈਂਟਿਵ ਐਕਸ਼ਨ ਲੈਏ ਹੋਏ ਨਾ ਇੰਨੇ ਲਾਵੇ ਪਹਿਲੇ ਆਲਰੇਡੀ ਗਵਰਨਮੈਂਟੇਸ਼ਨ ਲੈਏ ਹੋਏ ਤਾਂ ਕਰਕੇ ਵੀ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਹਮਣਾ ਤਾਂ ਹੀ ਆਈ ਆ ਕਰ ਜਿਹੜੇ ਦੂਰੂ ਦੂਰ ਬੱਚੇ ਆਏ ਨੇ ਹਰਿਆਣਾ ਤੋਂ ਆਏ ਨੇ ਕਈ ਦੂਰੋਂ ਆਏ ਨੇ ਉਹਨਾਂ ਦਾ ਕੀ ਕਿਸੇ ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ ਅਸੀਂ ਲਾਅ ਐਂਡ ਆਰਡਰ ਦੇ ਸਬੰਧ ਚ ਅਸੀਂ ਤਾਂ ਹੀ ਅਗਾਹ ਕਰ ਬਾਈ ਫਿਰ ਪਰਮਿਸ਼ਨ ਕਿਉਂ ਦਿੱਤੀ ਐ ਸੀਡੀਐਮ ਸਾਹਿਬ ਜਾਂ ਡੀ ਨੀ ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗਾਰੇ ਨੇ ਕੋਈ ਪਰਮਿਸ਼ਨ ਹੈਗੀ ਆ ਕਿਹਨਾਂ ਦਾ ਖਲਣ ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ ਕਿਹਦੀ ਕਾਰਵਾਈ ਜੇ ਸਰਪੰਚ ਨੇ ਜਿਹੜੇ ਲਿਖਤੇ ਪਰਮਿਸ਼ਨ ਦਿੱਤੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਤੁਸੀਂ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜੂਗਾ ਜੀ ਜੋ ਵੀ ਹੈਗਾ ਜਾਈ ਫਾਟੇ ਲਿਖ ਕੇ ਜੋ ਵੀ ਹੈਗਾ ਔਰ ਔਰ ਰਿਕਾਰਡ ਜਿਹੜੇ ਵੀ ਅਕਨੁਸਾਰ ਕਰ ਵੀ ਕਰਾਂਗੇ ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ ਫਿਰ ਕੀ ਕਰਾਂਗੇ ਨਹੀਂ ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਈ ਕਰਦਾ ਪ੍ਰੋਗਰਾਮ ਜੀ ਫਿਰ ਫਿਲਹਾਲ ਅਸੀਂ ਆਪਦੇ ਕੋਲ ਜੁੜੀ ਰਿਪੋਰਟ ਭੇਜਾਂਗੇ ਆਪਦੇ ਕੋਲ ਸਟੈਂਡ ਬਾਈ ਕਰਤਾ ਰਹਾਂਗੇ ਹਜੇ ਨਹੀਂ ਕਰਨਾ ਚਾਹੇ ਤੇ ਪੋਲੀਟਿਕਲ ਚਾਹੇ ਤੇ ਹੋਵੇ ਫਿਲਹਾਲ ਕੋਈ ਸ਼ਹਿਰ ਨਹੀਂ ਸਾਡੀ ਐਮ ਦੀ ਗੱਲ ਨਹੀਂ ਹੈਗੀ ਜਿਹੜੀ ਵੀ ਹੈਗੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰਾਂਗੇ ਤੇ ਹੁਣ ਰੱਦ ਕਰਤਾ ਮੈਚ ਵੀ ਮੈਚ ਰੱਦ ਨਹੀਂ ਬਸ ਥੋੜਾ ਸਸਪੈਂਡ ਕੀਤਾ ਜੀ ਫਿਰ ਅੱਜ ਤੱਕ ਕਿੰਨੇ ਟਾਈਮ ਤੱਕ ਚਲਾਉਂਗੇ ਫਿਰ ਨਹੀਂ ਚਲਾਉਣਾ ਨਹੀਂ ਹਜੇ ਤਾਂ ਫ